ਜਿੱਥੇ ਵੈਸਟ ਦੇ ਇਲੈਕਸ਼ਨ ਆ ਰਹੇ ਨੇ, ਪਰ ਉੱਥੇ ਹੀ ਜਿਹੜੇ ਏਰੀਏ 'ਚ ਹੋਣ ਜਾ ਰਹੇ, ਉੱਥੇ ਕਿਸੇ ਵੀ ਤਰੀਕੇ ਦਾ ਕੰਟਰੋਲ ਨਹੀਂ ਹੈ।
ਹਿਸਾਬ ਕਿਤਾਬ ਡੇ ਬਾਏ ਡੇ gurdev nagar ਵਰਗੀ ਲੋਕੈਲਿਟੀ ਦੇ ਵਿੱਚ ਬਦ ਤੋਂ ਬੱਤਰ ਹੋ ਰਿਹਾ। ਅੱਜ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ ਤਾਂ ਐਂ ਲੱਗਦਾ ਹੈ ਵੀ ਦੁਨੀਆ ਬਦਲਦੀ, ਇੱਥੇ ਤਾਂ gurdev nagar ਦੀ ਲਾਅ ਐਂਡ ਆਰਡਰ the situation he change ਹੋ ਗਈ। ਲਾਈਟ ਜਾਂਦੀ ਹੈ, ਸਭ ਤੋਂ ਪਹਿਲਾਂ ਇੰਸਟੈਡ ਕਿ ਚੈੱਕ ਕਰੀ ਕਿ ਵਾਕਈ ਲਾਈਟ ਗਈ, ਅਸੀਂ ਪਹਿਲਾਂ ਬਾਹਰ ਭੱਜੇ ਜਾਂਦੇ ਹਾਂ ਵੀ ਮੀਟਰ ਦੀ ਤਾਰ ਤਾਂ ਨਹੀਂ ਕੱਟੀ ਗਈ। ਹੁਣ ਤਾਂ ਇਹ ਲੱਗਣ ਲੱਗ ਗਿਆ ਹੈ ਵੀ ਆਪਣੀ ਘਰ ਦੀ ਰਾਖੀ ਤੋਂ ਜ਼ਿਆਦਾ ਨਾ ਮੀਟਰ ਦੀ ਤਾਰ ਦੀ ਰਾਖੀ ਕਰਨ ਲਈ ਇੱਕ ਬਾਹਰ ਨਾ ਵਾਚਮੈਨ ਡਿਪਲੋਏ ਕਰਨਾ ਪਏਗਾ।
ਕਿਵੇਂ ਦੇਖਦੇ ਹੋ ਵੀ ਇੱਕ ਐਨੇ ਪੋਸ਼ ਇਲਾਕੇ ਦੇ ਵਿੱਚ ਇੱਕ ਜਿਹੜੀਆਂ ਤਾਰਾਂ ਚੋਰੀ ਕੀਤੀਆਂ ਜਾ ਰਹੀਆਂ, ਉਹ ਵੀ ਕੁਝ ਜ਼ਿਆਦਾ ਨਹੀਂ ਹੁੰਦੀਆਂ, ਸਿਰਫ ਦੋ ਤੋਂ ਚਾਰ ਮੀਟਰ ਤਾਰ ਹੁੰਦੀ ਹੈ ਤੇ ਉਸ ਚੀਜ਼ ਦੀ ਜਿਹੜੀ ਚੋਰੀ ਕੀਤੀ ਜਾ ਰਹੀ ਹੈ?
ਮੇਰੇ ਤਾਂ ਕਈ ਵਾਰ ਇਹ ਸੋਚ ਆਂਦੀ ਹੈ ਵੀ ਅਸੀਂ ਜਾ ਕਿੱਧਰ ਰਹੇ ਹਾਂ, ਸਾਡੀ ਪੁਲਿਸਿੰਗ ਕਿੱਧਰ ਨੂੰ ਜਾ ਰਹੀ ਹੈ। ਇਹ ਸਰਕਾਰ ਹੈ ਜਿਹੜੀ ਇਹ ਜ਼ੀਰੋ ਟੋਲਰੈਂਸ ਦੀ ਪਾਲਿਸੀ, ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਇਹ ਸਰਕਾਰ ਬਣੀ ਹੈ, ਜ਼ੀਰੋ ਟੋਲਰੈਂਸ ਦੇ ਉੱਤੇ ਇਹ ਆ ਰਹੇ ਹੈ, ਇਹ ਕੰਮ ਕੀ ਕਰ ਰਹੇ ਨੇ? ਮੈਂ ਜਨਾਬ ਤੁਹਾਨੂੰ ਖੁੱਲ੍ਹ ਕੇ ਕਹਿਤਾ, ਕਿਸੇ ਨੇ ਵੋਟਾਂ ਪਾਣੇ ਨਹੀਂ ਨਿਕਲਣਾ, ਇੰਨੀ ਇਨਸਿਕਿਉਰਿਟੀ ਹੋਈ ਹੋਈ ਹੈ ਹਾਲ ਦੀ ਘੜੀ। ਉਹ ਬਾਈਕਾਟ ਹੀ ਹੁੰਦਾ, ਅੰਗਰੇਜ਼ੀ 'ਚ ਉਹਨੂੰ ਬਾਈਕਾਟ ਕਹੋ, ਪੰਜਾਬੀ 'ਚ ਕਹਿੰਦੇ ਜੇ ਅਸੀਂ ਵੋਟਾਂ ਪਾਉਣ ਨਹੀਂ ਨਿਕਲਣਾ।
ਲੁਧਿਆਣਾ ਦੇ ਵੈਸਟ ਵਿੱਚ ਜਿੱਥੇ ਬਾਈ ਇਲੈਕਸ਼ਨਸ ਹੋਣ ਜਾ ਰਹੇ ਨੇ, ਪਰ ਉੱਥੇ ਹੀ ਦੂਜੀ ਸਾਈਡ ਤੇ ਜਿੱਥੇ ਕੀ ਹੈ ਲਾਅ ਐਂਡ ਆਰਡਰ ਜਿਹੜੀਆਂ ਕਿ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਚੋਰ ਸ਼ਰੇਆਮ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਕਰ ਰਹੇ ਨੇ, ਕੋਈ ਉਹਨਾਂ ਤੇ ਜਿਹੜੀ ਨਕੇਲ ਨਹੀਂ ਕੱਸੀ ਜਾ ਰਹੀ, ਤਾਂ gurdev nagar ਦੇ ਜਿਹੜੇ ਨਿਵਾਸੀ ਨੇ ਬਹੁਤ ਜ਼ਿਆਦਾ ਹੀ ਤੰਗ ਆਏ ਹੋਏ ਨੇ। ਤਾਂ ਸਾਡੇ ਨਾਲ ਕਪੂਰ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ।
ਕੀ ਕਹਿਣਾ ਚਾਹੋਗੇ ਵੀ ਜਿੱਥੇ ਵੈਸਟ ਦੇ ਇਲੈਕਸ਼ਨ ਆ ਰਹੇ ਨੇ, ਇੰਨੀ ਕੁ ਜ਼ਿਆਦਾ ਜਿਹੜੀ ਕਿ ਆ ਪ੍ਰਮੋਸ਼ਨ ਕੀਤੀ ਜਾ ਰਹੀ ਹੈ, ਐਡਵਰਟੀਜ਼ਮੈਂਟ ਹੋ ਰਹੀ ਹੈ, ਪਰ ਉੱਥੇ ਹੀ ਜਿਹੜੇ ਏਰੀਏ 'ਚ ਹੋਣ ਜਾ ਰਹੇ, ਉੱਥੇ ਕਿਸੇ ਵੀ ਤਰੀਕੇ ਦਾ ਕੰਟਰੋਲ ਨਹੀਂ ਹੈਗਾ?
ਇੱਕ ਸਾਲ ਦਾ ਤੁਸੀਂ ਨਾ gurdev nagar ਦਾ ਕ੍ਰਾਈਮ ਦਾ ਚਾਰਟ ਕੱਢ ਲਓ, ਤੁਹਾਡੇ ਸਾਹਮਣੇ ਸਾਰੇ ਫੈਕਟਸ ਆ ਜਾਣਗੇ। ਸਿਰਫ ਇੱਕ ਸਾਲ ਦਾ ਹਿਸਾਬ ਕਿਤਾਬ ਡੇ ਬਾਏ ਡੇ gurdev nagar ਵਰਗੀ ਲੋਕੈਲਿਟੀ ਦੇ ਵਿੱਚ ਬਦ ਤੋਂ ਬੱਤਰ ਹੋ ਰਿਹਾ। ਅਸੀਂ gurdev nagar ਆਏ ਸੀ ਜੀ ਗੁਜਰਾਤ ਚੋਂ ਉੱਨੀ ਸੌ ਤਿਰਾਨਵੇਂ। ਅੱਜ ਦੋ ਹਜ਼ਾਰ ਪੱਚੀ ਦਾ ਜੋ gurdev nagar ਹੈ ਨਾ, ਉਹ ਜਿਹੜਾ ਉੱਨੀ ਸੌ ਤਿਰਾਨਵੇਂ ਦਾ gurdev nagar ਸੀਗਾ, ਅੱਜ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ ਤਾਂ ਐਂ ਲੱਗਦਾ ਹੈ ਵੀ ਦੁਨੀਆ ਬਦਲਦੀ, ਇੱਥੇ ਤਾਂ gurdev nagar ਦੀ ਲਾਅ ਐਂਡ ਆਰਡਰ the situation he change ਹੋ ਗਈ। ਕਿਸੇ ਵੇਲੇ ਅਸੀਂ ਆਪਣੇ ਆਪ ਨੂੰ ਨਾ ਫਕਰ ਨਾਲ ਕਹਿੰਦੇ ਹੁੰਦੇ ਸੀ ਬਾਹਰ ਜਾ ਕੇ, ਜਦੋਂ ਵੀ ਕਦੇ ਕਿਸੇ ਦੁਬਾਰਾ ਜਾਣਾ ਗੁਜਰਾਤ ਦੇ ਵਿੱਚ ਵਡੋਦਰਾ ਚ, ਉੱਥੇ ਫਕਰ ਨਾਲ ਦੱਸਦੇ ਹੁੰਦੇ ਸੀ ਜੀ ਅਸੀਂ gurdev nagar ਦੇ ਵਿੱਚ ਲੁਧਿਆਣੇ ਰਹਿੰਦੇ ਹਾਂ। ਪਰ ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਹਾਲਾਤ ਬਣਦੇ ਕੀ ਜਾ ਰਹੇ ਆ ਇੱਥੇ। ਲਾਅ ਐਂਡ ਆਰਡਰ, ਮੈਂ ਕਹਿੰਦਾ ਜੀ ਆ ਲਾਈਟ ਜਾਂਦੀ ਹੈ, ਸਭ ਤੋਂ ਪਹਿਲਾਂ ਇੰਸਟੈਡ ਕਿ ਚੈੱਕ ਕਰੀ ਕਿ ਵਾਕਈ ਲਾਈਟ ਗਈ, ਅਸੀਂ ਪਹਿਲਾਂ ਬਾਹਰ ਭੱਜੇ ਜਾਂਦੇ ਹਾਂ ਵੀ ਮੀਟਰ ਦੀ ਤਾਰ ਤਾਂ ਨਹੀਂ ਕੱਟੀ ਗਈ।
ਹੁਣ ਤਾਂ ਇਹ ਲੱਗਣ ਲੱਗ ਗਿਆ ਵੀ ਆਪਣੀ ਘਰ ਦੀ ਰਾਖੀ ਤੋਂ ਜ਼ਿਆਦਾ ਨਾ ਮੀਟਰ ਦੀ ਤਾਰ ਦੀ ਰਾਖੀ ਕਰਨ ਲਈ ਇੱਕ ਬਾਹਰ ਨਾ ਵਾਚਮੈਨ ਡਿਪਲੋਏ ਕਰਨਾ ਪਏਗਾ।
ਕਪੂਰ ਸਾਹਿਬ, ਕਿਵੇਂ ਦੇਖਦੇ ਹੋ ਵੀ ਇੱਕ ਐਨੇ ਪੋਸ਼ ਇਲਾਕੇ ਦੇ ਵਿੱਚ ਇੱਕ ਜਿਹੜੀਆਂ ਤਾਰਾਂ ਚੋਰੀ ਕੀਤੀਆਂ ਜਾ ਰਹੀਆਂ, ਉਹ ਵੀ ਕੁਝ ਜ਼ਿਆਦਾ ਨਹੀਂ ਹੁੰਦੀਆਂ, ਸਿਰਫ ਦੋ ਤੋਂ ਚਾਰ ਮੀਟਰ ਤਾਰ ਹੁੰਦੀ ਹੈ ਤੇ ਉਸ ਚੀਜ਼ ਦੀ ਜਿਹੜੀ ਚੋਰੀ ਕੀਤੀ ਜਾ ਰਹੀ ਹੈ?
ਮੇਰੇ ਤਾਂ ਕਈ ਵਾਰ ਇਹ ਸੋਚ ਆਂਦੀ ਹੈ ਵੀ ਅਸੀਂ ਜਾ ਕਿੱਧਰ ਰਹੇ ਹਾਂ, ਸਾਡੀ ਪੁਲਿਸਿੰਗ ਕਿੱਧਰ ਨੂੰ ਜਾ ਰਹੀ ਹੈ। ਇਹ ਸਰਕਾਰ ਹੈ ਜਿਹੜੀ ਇਹ ਜ਼ੀਰੋ ਟੋਲਰੈਂਸ ਦੀ ਪਾਲਿਸੀ, ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਇਹ ਸਰਕਾਰ ਬਣੀ ਹੈ, ਜ਼ੀਰੋ ਟੋਲਰੈਂਸ ਦੇ ਉੱਤੇ ਆ ਰਹੇ ਹੈ। ਇਹ ਕੰਮ ਕੀ ਕਰ ਰਹੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਾਂ ਪਤਾ ਨਹੀਂ ਇਹਨਾਂ ਦੇ ਜਿਹੜੇ ਟੋਲਰੈਂਸ ਦੇ ਪੈਰਾਮੀਟਰਸ ਹੈ ਉਹ ਐਡੇ ਜ਼ਿਆਦਾ ਮਤਲਬ ਪੇਸ਼ੈਂਸ ਦੇ ਵਿੱਚ ਆ ਚੁੱਕੇ ਹੈ ਵੀ ਉਹ ਪੈਰਾਮੀਟਰਸ ਹੀ ਇਹਨਾਂ ਨੇ ਜਿਹੜੇ ਸਾਨੂੰ ਸਬਕ ਬਾਗ ਦਿਖਾਏ ਸੀ ਆਉਣ ਤੋਂ ਪਹਿਲਾਂ, ਉਹ ਬਿਲਕੁਲ ਹੀ ਪੁੱਠੇ ਨੇ। ਮੇਰਾ ਸਭ ਤੋਂ ਪਹਿਲਾਂ ਹੀ ਕੁਐਸਚਨ ਹੈ, ਡਰੱਗ ਸਪਲਾਈ ਕਿਉਂ ਨਹੀਂ ਰੁਕ ਰਹੀ? ਇਹ ਛੋਟੀ ਛੋਟੀ ਚੀਜ਼ਾਂ ਦੇ ਉੱਤੇ ਅੱਜ ਵੀ ਪਤਾ ਨਹੀਂ ਅਖਬਾਰ 'ਚ ਆਇਆ ਇੱਕ ਗ੍ਰਾਮ ਹੀਰੋਇਨ ਫੜੀ ਗਈ, ਫਲਾਣਾ ਹੋ ਗਿਆ। ਮੇਰਾ ਕੁਐਸਚਨ ਹੈ, ਜਿੱਥੋਂ ਡਰੱਗ ਆ ਰਹੇ ਨੇ ਉਹ ਸਪਲਾਈ ਕਿਉਂ ਨਹੀਂ ਰੁਕ ਰਹੀ? ਪੰਜਾਬ ਪੁਲਿਸ ਜਿਹੜੀ ਕਹਿ ਰਹੀ ਹੈ ਅਸੀਂ ਅੱਤਵਾਦ ਖਤਮ ਕੀਤਾ, ਉਹਨਾਂ ਦੀ ਇੰਟੈਲੀਜੈਂਸ ਵਿੰਗ ਫੇਲ ਹੋ ਚੁੱਕੀ ਹੈ। ਮੇਰਾ ਸਿੱਧਾ ਕੁਐਸਚਨ, ਕਿਉਂਕਿ ਸਾਡੇ ਮੁੱਖ ਮੰਤਰੀ ਕੋਲ ਹੋਮ ਦਾ ਵੀ ਵਿਭਾਗ ਹੈ, ਮੇਰਾ question additional chief secretary home Alok Shekhar ਸਾਹਿਬ ਨੂੰ, ਮੇਰਾ ਕੁਐਸਚਨ ਪ੍ਰਿੰਸੀਪਲ ਸੈਕਟਰੀ ਹੋਮ ਆਪਣੇ ਗੁਰਕੀਰਤ ਸਿੰਘ ਜੀ ਨੂੰ ਵੀ ਤੁਹਾਡੇ ਵਰਗੇ ਏਡੇ ਏਡੇ ਕਾਬਲ ਆਫੀਸਰਸ ਹੋਮ ਡਿਪਾਰਟਮੈਂਟ 'ਚ ਬੈਠੇ ਹੈ, ਡੀਜੀਪੀ ਗੌਰਵ ਯਾਦਵ ਵਰਗੇ ਡੀਜੀਪੀ ਬੈਠੇ ਨੇ, ਆਲਦੋ ਐਕਟਿੰਗ ਡੀਜੀਪੀ ਚੱਲ ਰਹੇ ਨੇ, ਹਲੇ ਰੈਗੂਲਰਾਈਜ਼ ਨਹੀਂ ਹੋਏ, ਜਿਹੜਾ ਕਿ ਮੁੱਦਾ ਮੈਂ ਬਹੁਤ ਦੇਰ ਤੋਂ ਕਹਿ ਰਿਹਾ ਵੀ ਇਹਨਾਂ ਨੂੰ ਜਾਂ ਤਾਂ ਬਦਲ ਦਿਓ ਜਾਂ ਇਹਨਾਂ ਨੂੰ ਰੈਗੂਲਰਾਈਜ਼ ਕਰੋ। ਮਤਲਬ ਚਲੋ ਜੋ ਵੀ ਹੈ, ਮਤਲਬ ਐਡੀ ਐਡੀ ਜੇ ਸ਼ਖਸੀਅਤਾਂ ਜਿਨ੍ਹਾਂ ਨੂੰ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਅੱਤ ਤੋਂ ਵੱਧ ਕਾਬਲ ਹੈ, ਜੋ ਉਹ ਬੈਠੇ ਨੇ ਤੇ ਫਿਰ ਆਹ ਕੰਮ ਹੋ ਰਹੇ ਨੇ। ਔਰ ਉਹ ਵੀ ਲੁਧਿਆਣਾ ਵੈਸਟ ਵਿੱਚ ਪੈਂਦਾ ਗੁਰਦੇਵ ਨਗਰ, ਜਿੱਥੇ ਕਿ ਮੈਕਸਿਮਮ ਟੈਕਸ ਕਲੈਕਸ਼ਨ ਜਿਹੜੀ ਸਟੇਟ ਨੂੰ ਰੈਵਨਿਊ ਹੈ ਉਹ ਲੁਧਿਆਣਾ ਵੈਸਟ ਤੋਂ ਹੈ ਪੂਰੇ ਪੰਜਾਬ ਦੇ ਵਿੱਚੋਂ। ਜਦੋਂ ਇਲੈਕਸ਼ਨ ਆਉਂਦੇ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਕਨਸਟੀਟੂਐਂਸੀਆਂ ਨੂੰ ਜਿਹੜੀ ਪੋਲੀਟੀਕਲ ਫੰਡਿੰਗ ਹੁੰਦੀ ਹੈ, ਕਿਉਂਕਿ ਬਿਨਾਂ ਫੰਡਿੰਗ ਤੋਂ ਤਾਂ ਪਾਰਟੀਆਂ ਇਲੈਕਸ਼ਨ ਲੜ ਨਹੀਂ ਸਕਦੀਆਂ, ਉਹ ਸਾਰਾ ਪਝੱਤਰ ਪਰਸੈਂਟ ਤੋਂ ਜ਼ਿਆਦਾ ਉਹ ਫੰਡ ਹੈ ਉਹ ਕਲੈਕਟ ਹੁੰਦਾ ਫਰੋਮ ਲੁਧਿਆਣਾ ਵੈਸਟ।
ਪਰ ਜਿੱਥੇ ਤੁਸੀਂ ਦੱਸ ਰਹੇ ਹੋ ਕਿ ਇੰਨਾ ਕੁ ਮਿਸ ਪਕੜ ਹੈ ਲੁਧਿਆਣਾ ਵੈਸਟ ਦੀ ਪੂਰੇ ਪੰਜਾਬ ਉੱਤੇ, ਸਭ ਤੋਂ ਜ਼ਿਆਦਾ ਫੰਡਿੰਗ ਇੱਥੇ ਆ ਰਹੀ ਹੈ, ਯਾਨੀ ਕਿ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਲੁਧਿਆਣੇ ਦੀ ਕਰੀਮ ਵੈਸਟ 'ਚ ਬੈਠੀ ਹੋਈ ਆ, ਪਰ ਉਸੇ ਕਰੀਮ ਦੀ ਸਿਕਿਉਰਿਟੀ ਕਿੱਥੇ ਜਾਂਦੀ ਹੈ? ਜਦੋਂ ਇਲੈਕਸ਼ਨਸ ਖਤਮ ਹੋ ਜਾਂਦੇ ਨੇ ਉਦੋਂ ਕਿਉਂ ਮਤਲਬ ਸਾਰੇ ਸੋ ਜਾਂਦੇ ਨੇ, ਕੋਈ ਸਿਕਿਉਰਿਟੀ ਪਰਪਸ ਨਹੀਂ ਹੁੰਦੇ, ਕੋਈ ਖਿਆਲ ਨਹੀਂ ਰੱਖਿਆ ਜਾਂਦਾ?
ਫਿਲਹਾਲ ਤਾਂ ਜੋ ਮੈਨੂੰ ਲੱਗ ਰਿਹਾ ਕਿ ਇਹ ਨਾ ਜਿੰਨੀਆਂ ਵੀ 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 ਆਈ ਪੀ ਮੂਵਮੈਂਟਸ ਹੈਗੀਆਂ, ਜਿਹੜੇ ਦੋ ਦੋ ਤਿੰਨ ਤਿੰਨ ਦਿਨ ਦੇ ਵੱਡੇ ਵੱਡੇ, ਜਿਵੇਂ ਸੀ ਐਮ ਸਾਹਿਬ ਦਾ ਪ੍ਰਵਾਸ ਹੋ ਜਾਂਦਾ ਲੁਧਿਆਣੇ, ਹੋਰਾਂ ਦਾ ਪ੍ਰਵਾਸ ਹੋ ਜਾਂਦਾ, ਉਹ ਸਾਡੇ ਤੇ ਭਾਰੀ ਪੈ ਰਿਹਾ, ਕਿਉਂਕਿ ਪੁਲਿਸਿੰਗ ਉਹਨਾਂ ਦੇ ਉੱਤੇ ਹੀ ਸਾਰੀ ਚੱਲਦੀ ਹੈ। ਅੱਗੇ ਜਦੋਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਸੀਗੇ ਸੀ ਐਮ, ਮੈਂ ਉਦੋਂ ਵੀ ਚਿੱਠੀ ਉਹਨਾਂ ਨੂੰ ਪਾਈ ਸੀਗੀ ਔਰ ਉਹਨਾਂ ਦਾ ਮੇਰੇ ਕੋਲ ਜਵਾਬ ਆਇਆ, ਮੈਂ ਤੁਹਾਨੂੰ ਕਾਪੀ ਦਿਖਾ ਦਿੰਦਾ, ਕਿ ਮੈਨੂੰ ਤਾਂ ਕਈ ਵਾਰ ਇਹ ਲੱਗਦਾ ਜੀ ਜਿਹੜੀ ਪੰਜਾਬ ਪੁਲਿਸ ਦੀ ਫੋਰਸ ਹੈ, ਉਦੋਂ ਉਸ ਵੇਲੇ ਕਾਂਗਰਸ ਰਜਾਈਮ ਦੇ ਵਿੱਚ ਸੀਗੀ, ਕਰੀਬਨ ਪੌਣੇ ਦੋ ਲੱਖ ਦੀ ਸਟਰੈਂਥ ਸੀਗੀ, ਵੀ ਉਹ ਸਾਰੀ ਨਾ ਕੁਛ ਗਿਣਤੀ ਦੇ ਵੀ ਵੀ ਆਈ ਪੀ ਸੋ ਕਾਲਡ ਚੁਣੰਦੇ ਸਾਡੇ ਪੰਜਾਬ, ਉਹ ਵੀ ਸਾਡੇ ਭਰਾ ਨੇ, ਸਾਡੇ ਤੋਂ ਬਾਹਰ ਨਹੀਂ ਨੇ, ਵੀ ਉਹਨਾਂ ਜੋਗੀ ਉਹ ਫੋਰਸ ਲਾਈ ਗਈ ਹੈ।
ਹੂੰ ਹੂੰ ਬਿਲਕੁਲ। ਹੂੰ
ਜੇ ਤੁਸੀਂ ਸੋਚੋ ਆਮ ਆਦਮੀ, ਆਮ ਆਦਮੀ ਦੇ ਨਾਮ ਦੀ ਸਿਰਫ ਸਰਕਾਰ ਹੈ, ਆਮ ਆਦਮੀ ਲਈ ਪੁਲਿਸ ਫੋਰਸ ਨਹੀਂ ਹੈਗੀ।
ਹੁਣ ਬਾਈ ਇਲੈਕਸ਼ਨਸ ਹੋਣ ਜਾ ਰਹੇ ਨੇ, ਸਾਰੀਆਂ ਪਾਰਟੀਆਂ ਫੀਲਡ 'ਚ ਉਤਰੀਆਂ ਹੋਈਆਂ ਨੇ, ਪ੍ਰਮੋਸ਼ਨ ਚੱਲ ਰਹੀ ਹੈ ਵੱਡੇ ਲੈਵਲ ਉੱਤੇ, ਮਿਸ ਮੀਟਿੰਗਾਂ ਹੋ ਰਹੀਆਂ ਨੇ, ਵਾਅਦੇ ਫੇਰ ਤੋਂ ਕੀਤੇ ਜਾ ਰਹੇ ਨੇ ਇੱਕ ਵਾਰ ਤੋਂ। ਕਿਵੇਂ ਵੇਖਦੇ ਹੋ ਕਿ ਪੁਰਾਣੇ ਵਾਅਦੇ ਪੂਰੇ ਨਹੀਂ ਹੁੰਦੇ, ਨਵਿਆਂ ਦੀ ਫੇਰ ਵਾਰੀ ਆ ਜਾਂਦੀ ਹੈ?
ਮੇਰੇ ਤਾਂ ਅੱਜ ਤੱਕ ਨਾ ਪੋਲੀਟੀਕਲ ਸਿਸਟਮ ਨਹੀਂ ਸਮਝ ਆਇਆ। ਕੁਝ ਉਮੀਦ ਸੀਗੀ ਇਸ ਆਮ ਆਦਮੀ ਦੀ ਸਰਕਾਰ ਤੋਂ, ਕਿਉਂਕਿ ਇਹ ਦੇਖੋ ਸਭ ਨੂੰ ਪਤਾ ਹੈ ਵੀ ਇਹ ਪਾਰਟੀ ਕਿਸ ਤਰ੍ਹਾਂ ਬਣੀ ਹੈ। ਇਹ ਇੰਨੇ ਜ਼ਿਆਦਾ ਮਤਲਬ ਰੈਵੋਲਿਊਸ਼ਨਰੀ ਸੀਗੇ, ਪਰ ਸੱਤਾ ਦੇ ਵਿੱਚ ਆ ਕੇ ਮੈਨੂੰ ਐਂ ਲੱਗਦਾ ਹੈ ਵੀ ਬਾਕੀ ਪੋਲੀਟੀਕਲ ਪਾਰਟੀਆਂ ਵਾਂਗ ਠੰਡੇ ਪੈ ਗਏ।
ਪਹਿਲਾਂ ਗੱਲ ਕੀਤੀ ਜਾਂਦੀ ਸੀ ਵੀ ਝਾੜੂ ਫਿਰ ਜੂਗਾ ਜਦੋਂ ਝਾੜੂ ਦੀ ਸਰਕਾਰ ਆਊਗੀ, ਪਰ ਝਾੜੂ ਮੈਨੂੰ ਲੱਗਦਾ ਉਹ ਉੱਥੇ ਹੀ ਰਹਿ ਗਿਆ ਜਾਂ ਕਹਿ ਲਓ ਹੱਥ ਨਹੀਂ ਪੈ ਰਿਹਾ ਝਾੜੂ ਨੂੰ, ਜਿਹੜੀ ਸਫਾਈ ਨਹੀਂ ਹੋ ਪਾ ਰਹੀ।
ਝਾੜੂ ਫਿਰ ਤਾਂ ਗਿਆ, ਲਾਅ ਐਂਡ ਆਰਡਰ ਤੇ ਝਾੜੂ ਫਿਰ ਗਿਆ।
ਹੂੰ ਹੂੰ
There is nothing in law and order. Drugs ਅਸੀਂ ਖਤਮ ਕਰ ਦਿਆਂਗੇ, ਡਰੱਗਸ ਅੱਜ ਵੀ ਵਿਕ ਰਹੇ ਨੇ, ਉਹ ਵੀ ਝਾੜੂ ਫਿਰ ਗਿਆ। ਨਸ਼ਾ ਬੰਦੀ ਦਾ ਜਿਹੜਾ ਸਲੋਗਨ ਸੀ ਉਹ ਤੇ ਝਾੜੂ ਫਿਰ ਗਿਆ। ਹੁਣ ਬਿਜਲੀ ਫ੍ਰੀ, ਲੇਕਿਨ ਹੁਣ ਸਾਡੀਆਂ ਤਾਂ ਤਾਰਾਂ ਹੀ ਕੱਟਣ ਲੱਗ ਗਏ ਨੇ। ਅਸੀਂ ਬਿਜਲੀ ਫ੍ਰੀ ਨੂੰ ਕੀ ਕਰਨਾ, ਸਾਡੀ ਤਾਂ ਇਹੀ ਨਹੀਂ ਸਮਝ ਆ ਰਹੀ ਵੀ ਸਾਡੀ ਤਾਂ ਬਿਜਲੀ ਅੰਦਰ ਤਾਂ ਆਊਗੀ ਨਾ ਜੇ ਤਾਰਾਂ ਹੋਣਗੀਆਂ।
ਬਿਲਕੁਲ।
ਸਾਡਾ ਜਿਹੜਾ gurdev nagar ਵਾਰਡ ਹੈ, ਸਮਾਰਟ ਵਾਰਡ ਡਿਕਲੇਅਰ ਕੀਤਾ ਗਿਆ ਸੀਗਾ। ਜਿਹੜਾ ਸਾਡਾ ਸਮਾਰਟ ਵਾਰਡ ਹੈ, ਉਹ ਸਮਾਰਟ ਵਾਰਡ ਦਾ ਇੱਕ ਬਜਟ ਵੀ ਸੀਗਾ।
ਹੂੰ
ਮੈਨੂੰ ਤਾਂ ਇਹੀ ਨਹੀਂ ਸਮਝ ਆ ਰਹੀ ਵੀ ਜਿਹੜਾ ਸਾਡਾ ਸਮਾਰਟ ਵਾਰਡ ਬਣਨਾ ਸੀ, ਅੰਡਰਗਰਾਉਂਡ ਵਾਇਰਿੰਗ ਹੋਣੀ ਸੀ, ਸਾਡੀ ਸੈਨੀਟੇਸ਼ਨ ਦੇ ਉੱਤੇ ਕੰਮ ਹੋਣਾ ਸੀਗਾ, ਉਹ ਸਾਡੇ ਤਾਂ ਤੁਸੀਂ gurdev nagar ਦੇ ਵਿੱਚ ਘੁੰਮ ਲਓ, ਉੱਥੇ ਹੀ ਪੋਲ ਖੜੇ ਨੇ, ਬਲਕਿ ਪੋਲਾਂ ਦੇ ਉੱਤੇ ਵੀ ਕਿੰਨੀਆਂ ਕੁ ਤਰ੍ਹਾਂ ਦੀਆਂ ਤਾਰਾਂ ਲਟਕ ਰਹੀਆਂ। ਕੋਈ ਉਹ ਇੰਨਾ ਹੈਫਜ਼ਾਰਡ ਹੋਇਆ ਪਿਆ ਵੀ ਕਿਸੇ ਦਿਨ ਕੋਈ ਪਟਾਕਾ ਵੱਜਦਾ ਨਾ ਤੇ ਉੱਥੇ ਅੱਗ ਹੀ ਅੱਗ ਲੱਗਦੀ ਹੈ।
ਹੂੰ ਬਿਲਕੁਲ।
ਅੱਜ ਤੁਹਾਨੂੰ ਪਤਾ ਵੀ gurdev nagar 'ਚ ਪਤਾ ਨਹੀਂ ਹੁਣ ਪਤਾ ਚੱਲ ਰਿਹਾ ਵੀ ਟਰਾਂਸਫਾਰਮਰ ਬਦਲੇ ਜਾ ਰਹੇ ਨੇ।
ਹੂੰ
ਉਹ ਕਿਉਂ ਬਦਲੇ ਜਾ ਰਹੇ ਨੇ ਜੀ? ਰੀਜ਼ਨ ਇਹੀ ਹੈ, ਜ਼ੀਰੋ ਮੇਨਟੇਨੈਂਸ ਹੈ।
ਇੱਕ ਗੱਲ ਕੱਲ ਵੀ ਹੋਈ ਹੈ ਕਿ ਜਿਹੜੇ ਟਰਾਂਸਫਾਰਮਰ ਬਦਲੇ ਜਾ ਰਹੇ ਨੇ, ਕਿ ਐਡਾ ਹੀ ਵੱਡੀ ਯਾਨੀ ਕਿ ਲੁਧਿਆਣਾ ਜਿਹੜੀ ਸਿਟੀ ਹੈ ਉੱਥੇ ਡੇਲੀ ਦੇ ਇੱਕ ਟਰਾਂਸਫਾਰਮਰ ਜਾਂ ਦੋ ਟਰਾਂਸਫਾਰਮਰ ਬਦਲਣੇ ਕੋਈ ਵੱਡੀ ਗੱਲ ਨਹੀਂ ਹੈ। ਜੇਕਰ ਤੁਸੀਂ ਤਿੰਨ ਮਹੀਨਿਆਂ ਵਿੱਚ ਦੋ ਸੌ ਟਰਾਂਸਫਾਰਮਰ ਬਦਲ ਦਿੰਦੇ ਹੋ ਤਾਂ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈ, ਸੌਖਾ ਹੀ ਕੰਮ ਕੀਤਾ। ਤਾਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਉਹਨੂੰ ਵਧਾ ਚੜਾ ਕੇ ਕੀ ਦੱਸਿਆ ਜਾਂਦਾ ਹੈ ਕਿ ਲੋਕਾਂ ਤੇ ਯਕੀਨ ਬਣਾਇਆ ਜਾ ਸਕੇ?
ਮੇਨਟੇਨੈਂਸ ਹੈ ਨਹੀਂ, ਜ਼ੀਰੋ ਮੇਨਟੇਨੈਂਸ ਹੈ।
ਟਰਾਂਸਫਾਰਮਰ ਜਿਹਦੇ ਲੋੜ ਹੈ, ਤੁਹਾਨੂੰ ਬਦਲਣਾ, ਬਦਲੋ, ਉਹ ਵੀ ਤਾਂ ਸਾਡੇ ਪਬਲਿਕ ਦੇ ਹੀ ਪੈਸੇ ਹੈ, ਉਹਨਾਂ ਨੂੰ ਮੇਨਟੇਨ ਤਾਂ ਕਰੋ ਨਾ ਜੀ।
ਹੂੰ ਬਿਲਕੁਲ। ਹੂੰ
ਮਤਲਬ ਇਸ ਵੇਲੇ ਆਪੋ ਧਾਪ ਪਈ ਹੋਈ ਹੈ। ਰਿਐਲਿਟੀ ਇਹ ਹੈ ਵੀ ਇੱਥੇ ਆਪੋ ਧਾਪ ਪਈ ਹੋਈ ਹੈ। ਹੁਣ ਆ ਛੋਟਾ ਜਿਹਾ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਉਣਾ।
ਹੂੰ
ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲਣ ਗਏ ਇਲੀਗਲ ਐਨਕਰੋਚਮੈਂਟਸ ਦੇ ਉੱਤੇ।
ਹੂੰ
ਸਾਡੀ ਪੂਰੀ ਟੀਮ ਗਈ। ਸਾਡੇ gurdev nagar ਦੇ ਜਿੰਨੇ ਵੀ ਪਾਰਕਸ ਨੇ ਤੇ ਉਹਨਾਂ ਦੇ ਉੱਤੇ ਲੋਕਾਂ ਨੇ ਕਬਜ਼ੇ ਕਰਕੇ, ਜਿਹੜੇ ਡਿਕਲੇਅਰਡ ਪਾਰਕਸ ਨੇ ਦੋ ਹਜ਼ਾਰ ਅੱਠ ਦੀ ਹਾਈ ਕੋਰਟ ਦੀ ਜੱਜਮੈਂਟ ਦੇ ਮੁਤਾਬਿਕ, ਕਿਉਂਕਿ ਰਿਕਾਰਡ ਤਾਂ ਅਕਸਰ ਮਿਊਨਿਸਪਲ ਕਾਰਪੋਰੇਸ਼ਨ ਨੇ ਦਿੱਤਾ ਹੋਣਾ ਨਾ, ਉਹਦੇ ਵਿੱਚ ਸਾਡੇ ਜਿਹੜੇ gurdev nagar ਦੇ ਡਿਕਲੇਅਰਡ ਪਾਰਕਸ ਹੈ, ਉਹ ਪਾਰਕ ਤਾਂ ਹਲੇ ਕੀ ਬਣਨੇ ਆ, ਉੱਥੇ ਲੋਕਾਂ ਨੇ ਇਨਕਰੋਚਮੈਂਟਸ ਕਰਕੇ ਆਪਣੀ ਉਸਾਰੀਆਂ ਸ਼ੁਰੂ ਕਰਤੀਆਂ, ਨਕਸ਼ੇ ਪਾਸ ਕਰਾ ਲਏ।
ਹੂੰ
ਪਤਾ ਨਹੀਂ ਮਿਲੀ ਭਗਤਾਂ ਨਾਲ ਕਿਵੇਂ ਨਕਸ਼ੇ ਪਾਸ ਹੋਏ ਹੈ, ਕਿਵੇਂ ਉਹਨਾਂ ਦੀਆਂ ਰਜਿਸਟਰੀਆਂ ਹੋਈਆਂ, ਇਹ ਵਿਸ਼ੇ ਮੇਰਾ ਨਹੀਂ ਹੈ। ਮੈਨੂੰ ਤਾਂ ਇਹ ਪਤਾ ਹੈ ਵੀ ਇਹ ਡਿਕਲੇਅਰਡ ਪਾਰਕਸ ਸੀਗੇ, ਅੱਜ ਉੱਥੇ ਕੰਸਟਰਕਸ਼ਨਾਂ ਹੋ ਰਹੀਆਂ। ਮੇਰੇ ਸਾਹਮਣੇ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਆਰਡਰਸ ਦਿੱਤੇ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ A T P Mohan Singh should be transferred from building branch. ਅੱਜ ਤੱਕ ਨਹੀਂ ਹੋਇਆ। ਮੈਨੂੰ ਤਾਂ ਇਹ ਲੱਗਦਾ, ਮੈਂ ਮੂੰਹ ਤੇ ਵੀ ਕਹਿ ਕੇ ਆਇਆ ਵੀ ਮੈਨੂੰ ਤਾਂ ਲੱਗਦਾ ਕਿ ਅੱਜ ਵੀ ਜਿਹੜੀ ਚੱਲ ਰਹੀ ਹੈ ਨਾ, ਉਹ ਪੁਰਾਣੇ ਮੰਤਰੀਆਂ ਦੀ ਉਹੀ ਕਮਾਂਡ ਚੱਲ ਰਹੀ ਹੈ। ਜਿਹੜੇ ਪ੍ਰੈਜ਼ੈਂਟ ਸਾਡੇ ਐਮਐਲਏ ਸਾਹਿਬ ਹੈ, ਉਹ ਦੋ ਦੋ ਐਮਐਲਏ ਮੇਰੀ ਮੌਜੂਦਗੀ ਦੇ ਵਿੱਚ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ludhiana ਨੂੰ ਇਹ ਕਹਿ ਕੇ ਆਣ ਵੀ A T P Mohan Singh should be immediately transferred from building branch office, ਲੇਕਿਨ ਅੱਜ ਵੀ ਮੋਹਨ ਸਿੰਘ, ਸਰਦਾਰ ਮੋਹਨ ਸਿੰਘ ਉੱਥੇ ਹੀ ਬੈਠਾ। ਅੱਜ ਮੇਰੇ ਕੋਲ ਜੋ ਖਬਰ ਹੈ, ਸਾਲ ਦੇ ਵਿੱਚ ਘੱਟੋ ਘੱਟ ਉਹਦੇ ਦੋ ਫੋਰਨ ਟ੍ਰਿਪਸ ਹੈ। ਉਹ ਕਿਉਂ ਜਾਂਦੇ, ਮੈਨੂੰ ਉਹਦੇ ਇਸ਼ੂ ਨਹੀਂ ਹੈ।
ਹੂੰ
ਉਹ ਕਿਹੜੀ ਫੰਡਿੰਗ ਨਾਲ ਜਾ ਰਹੇ ਹੈ, ਉਹਦੇ ਕੋਲ ਫਾਈਨੈਂਸ ਇੰਨਾ ਕਿੱਥੋਂ ਆ ਰਿਹਾ ਸੀ?
ਹੂੰ ਬਿਲਕੁਲ।
ਮੈਂ ਅੱਠਵੀਂ ਨੌਵੀਂ ਪੁਸ਼ਤ ਹੈ ਬਿਜ਼ਨਸ ਦੇ ਵਿੱਚ। ਸਾਨੂੰ ਆਪਣੀ ਫੈਮਿਲੀ ਨੂੰ ਸਾਲ 'ਚ ਇੱਕ ਹਿਲ ਸਟੇਸ਼ਨ ਲੈ ਕੇ ਜਾਣਾ ਪਵੇ, ਸਾਨੂੰ ਬਜਟ ਬਣਾਉਣੇ ਪੈ ਜਾਂਦੇ ਨੇ, ਤਾਂ ਉਹ ਤਾਂ ਨੌਕਰੀ ਪੇਸ਼ਾ, ਤੇ ਉਹ ਫੰਡਿੰਗ ਕਿੱਥੋਂ ਆ ਰਹੀ ਹੈ?
ਹੂੰ ਬਿਲਕੁਲ।
ਮੈਂ ਤਾਂ ਇਹ ਮੰਗ ਮੰਗ ਰਿਹਾ ਵੀ ਉਹਨਾਂ ਦੀ ਨੈਟਵਰਥਾਂ ਦਾ ਚੈੱਕ ਕਰੋ, ਪੈਸਾ ਕਿੱਥੋਂ ਆ ਰਿਹਾ।
ਹੂੰ
ਇਹਨਾਂ ਦੇ ਬੱਚੇ ਬਾਹਰ ਪੜ੍ਹ ਰਹੇ ਨੇ, ਸਾਨੂੰ ਬਾਹਰ ਬੱਚੇ ਭੇਜਣ ਵੇਲੇ ਸਾਨੂੰ ਬੈਠ ਕੇ ਆਪਦੀ ਨਾ ਬਿਜ਼ਨਸ ਦੇ ਉੱਤੇ ਲੋਨਸ ਲੈਣੇ ਪੈ ਜਾਂਦੇ ਨੇ।
ਬਿਲਕੁਲ।
ਰਿਸਪੌਂਸ ਇਹੀ ਹੈ ਜੀ, ਅਸੀਂ ਫਿਲਹਾਲ ਤਾਂ ਇਨਸਿਕਿਉਰ ਹੈ।
ਹੂੰ
ਅੱਜ ਦੀ ਡੇਟ ਦੇ ਵਿੱਚ ਤਾਂ ਅਸੀਂ ਆਪਣੀ ਫੈਮਲੀਜ਼ ਨੂੰ ਨਾ ਛੱਡ ਕੇ ਜਾ ਨਹੀਂ ਰਹੇ, ਇੰਨੀ ਕੁ ਇਨਸਿਕਿਉਰਿਟੀ ਆਈ ਹੋਈ ਹੈ।
ਹੂੰ
ਅਸੀਂ ਜੋ ਆਫਿਸਿਸ ਆਪਣੇ ਘਰ ਬੈਠ ਕੇ ਆਪਰੇਟ ਕਰ ਰਹੇ ਹਾਂ। ਜਦ ਤੱਕ ਸਾਨੂੰ ਸਿਕਿਉਰਿਟੀ ਦੀ ਭਾਵਨਾ ਸਾਡੇ ਅੰਦਰ ਦੁਬਾਰਾ ਸਰਕਾਰ ਨਹੀਂ ਪਾਉਂਦੀ, ਅਸੀਂ ਕਿਵੇਂ ਐਕਸਪੈਕਟ ਕਰਦੇ ਹੋ ਵੀ ਅਸੀਂ ਜਾ ਕੇ ਬੂਥਾਂ ਦੇ ਮੂਹਰੇ ਲਾਈਨ ਲੱਗ ਕੇ ਵੋਟਾਂ ਪਾਉਣ ਜਾਵਾਂਗੇ?
ਬਿਲਕੁਲ ਜੀ।
ਅਸੀਂ ਬਿਲਕੁਲ ਨਹੀਂ ਜਾਵਾਂਗੇ ਜੀ। ਸਾਨੂੰ ਇਹ ਨਹੀਂ ਪਤਾ ਵੀ ਘਰ ਆਉਣ ਤੱਕ ਵੀ ਐ ਨਾ ਹੋਵੇ ਕੋਈ ਦੀਵਾਰ ਟੱਪ ਕੇ ਸਾਡੇ ਤੇ ਲੁੱਟ ਖੋਹ ਹੋ ਜੇ।
ਹਾਂ,
ਇੰਨੀ ਇਨਸਿਕਿਉਰਿਟੀ ਆਈ ਹੋਈ ਹੈ।
ਮਤਲਬ ਬਾਈਕਾਟ ਕਰ ਰਹੇ ਹੋ ਫਿਰ ਤੁਸੀਂ?
ਇਹ ਇੱਕ ਤਰ੍ਹਾਂ ਬਾਈਕਾਟ ਹੀ ਹੈ ਜੀ, ਜਦੋਂ ਅਸੀਂ ਵੋਟ ਪਾਉਣ ਹੀ ਨਹੀਂ ਜਾਣੀ। ਉਹ ਬਾਈਕਾਟ ਇੱਕ ਅੰਗਰੇਜ਼ੀ ਦਾ ਸ਼ਬਦ ਹੈ, ਮੈਂ ਤੁਹਾਨੂੰ ਪੰਜਾਬੀ 'ਚ ਦੱਸ ਰਿਹਾ ਵੀ ਅਸੀਂ ਵੋਟ ਪਾਉਣ ਜਾਣ ਜੋਗੇ ਹੀ ਨਹੀਂ ਸਾਨੂੰ ਸਰਕਾਰ ਨੇ ਛੱਡਿਆ। ਮੇਨ ਹੈ ਵੀ ਤੁਹਾਨੂੰ ਦੱਸਿਆ ਵੀ ਸਾਡੀ ਜੁਆਇੰਟ ਫੈਮਿਲੀ ਹੈ, ਇੱਕ ਭਰਾ ਘਰ ਰਹਿੰਦਾ, ਇੱਕ ਭਰਾ ਕੰਮ ਤੇ ਜਾਂਦਾ, ਜਦੋਂ ਉਹ ਆ ਜਾਂਦਾ ਤਾਂ ਮੈਂ ਜਾਂਦਾ।
ਹੂੰ
ਇੰਨੀ ਇਨਸਿਕਿਉਰਿਟੀ ਜੇ ਮੇਰੇ ਘਰ 'ਚ ਇਨਸਿਕਿਉਰਿਟੀ ਆਈ ਹੋਈ ਹੈ ਤਾਂ ਮੇਰੇ ਇਲਾਕਿਆ ਵਾਸੀਆਂ, ਜਿਹੜੇ ਮੇਰੇ ਗੁਰਦੇਵ ਨਗਰ ਦੇ ਵਾਸੀ, ਉਹਨਾਂ ਦੇ ਅੰਦਰ ਨਹੀਂ ਆਈ ਹੋਏਗੀ?
ਬਿਲਕੁਲ।
ਪਤਾ ਚੱਲ ਰਿਹਾ ਵੀ ਕਿਤੇ ਲੁੱਟ ਖੋਹ ਨਾ ਹੋ ਜਾਵੇ, ਕਿਤੇ ਕੋਈ ਅੱਜ ਦੀ ਡੇਟ ਦੇ ਵਿੱਚ ਮਤਲਬ ਇੱਕ ਛੋਟਾ ਜਿਹਾ ਤੁਹਾਡੇ ਘਰ ਦੇ ਅੰਦਰ ਕੋਈ ਵੜ ਜਾਵੇ, ਸਾਡੀਆਂ ਤਾਂ ਜਿਹੜੀ ਲੇਡੀਜ਼ ਹੈ, ਮਹਾਜਨੀ ਅਸੀਂ ਬੰਦੇ ਹਾਂ, ਉਹ ਤਾਂ ਇੱਕਦਮ ਹੱਥ ਖੜੇ ਕਰ ਦੇਣਗੀਆਂ ਜੇ ਅਸੀਂ ਰਹਿਣਾ ਹੀ ਉਰੇ ਹੈ ਨਹੀਂ। ਆਪਾਂ ਚੱਲੀਏ ਜੀ ਕੋਠੀਆਂ ਵੇਚ-ਵੇਚ ਕੇ, ਜਾਂ ਇਹ ਵੀ ਹੋ ਸਕਦਾ ਵੀ ਕੋਈ ਇਸ ਤਰ੍ਹਾਂ ਦਾ ਮੂਵ ਚੱਲ ਰਿਹਾ ਵੀ ਲੋਕ ਗੁਰਦੇਵ ਨਗਰ ਚੋਂ ਕੋਠੀਆਂ ਵੇਚ-ਵੇਚ ਕੇ ਸਾਊਥ ਸਿਟੀ ਦੇ ਵਿੱਚ ਜਾਣ, ਜਿੱਥੇ ਗੇਟਡ ਕਾਲੋਨੀਜ਼ ਹੈ। ਕਿਏ ਵਾਅਦੇ ਨਿਭਾਏ ਨਹੀਂ ਆਧੇ, ਗੱਲਾਂ ਬਹੁਤ ਵੱਡੀਆਂ ਵੱਡੀਆਂ। ਬੇਸਿਕਲੀ ਜਿੰਨਾ ਕੁ ਮੈਨੂੰ ਸਮਝ ਆ ਰਿਹਾ, ਇਹਨਾਂ ਨੂੰ ਨਾ ਸਟੇਟ ਸੰਭਾਲਣੀ ਆਈ ਨਹੀਂ ਬਸ, ਚਾਹੇ ਕਿਸੇ ਨੂੰ ਚੰਗਾ ਲੱਗੇ ਚਾਹੇ ਇਹਨਾਂ ਨੂੰ ਬੁਰਾ ਲੱਗੇ। ਮੈਂ ਜਨਾਬ ਤੁਹਾਨੂੰ ਖੁੱਲ੍ਹ ਕੇ ਕਹਿਤਾ, ਕਿਸੇ ਨੇ ਵੋਟਾਂ ਪਾਣੇ ਨਹੀਂ ਨਿਕਲਣਾ, ਇੰਨੀ ਇਨਸਿਕਿਉਰਿਟੀ ਹੋਈ ਹੋਈ ਹੈ ਹਾਲ ਦੀ ਘੜੀ।
ਹੂੰ
ਉਹ ਬਾਈਕਾਟ ਹੀ ਹੁੰਦਾ, ਅੰਗਰੇਜ਼ੀ 'ਚ ਉਹਨੂੰ ਬਾਈਕਾਟ ਕਹੋ, ਪੰਜਾਬੀ 'ਚ ਕਹਿੰਦੇ ਜੇ ਅਸੀਂ ਵੋਟਾਂ ਪਾਉਣ ਨਹੀਂ ਨਿਕਲਣਾ। ਜੇ ਕੁਝ ਲਾਅ ਐਂਡ ਆਰਡਰ ਸੁਧਾਰ ਕਰਨਗੇ, ਚਾਹੇ ਉਹ ਆਮ ਆਦਮੀ ਦਾ ਕੈਂਡੀਡੇਟ ਹੈ, ਚਾਹੇ ਉਹ ਕਾਂਗਰਸ ਦਾ ਸਾਡਾ ਪੁਰਾਣਾ ਨੇਤਾ ਡਿਕਲੇਅਰ ਹੋ ਚੁੱਕਾ ਹੈ ਕੈਂਡੀਡੇਟ, ਤੁਹਾਨੂੰ ਪਤਾ ਹੈ ਅਕਾਲੀ ਦਲ ਔਰ ਬੀਜੇਪੀ ਦੇ ਹਲੇ ਕੈਂਡੀਡੇਟ ਡਿਕਲੇਅਰ ਹੋਣੇ ਨੇ, ਤੇ ਜਦ ਤੱਕ ਸਾਡੇ ਗੁਰਦੇਵ ਨਗਰ ਦੇ ਵਾਸੀਆਂ ਦੇ ਅੰਦਰ ਸਿਕਿਉਰਿਟੀ ਦੀ ਇੱਕ ਫੀਲਿੰਗ ਨਹੀਂ ਆਂਦੀ, ਇੱਥੇ ਪੁਲਿਸ ਪੈਟਰੋਲਿੰਗ ਨਹੀਂ ਹੁੰਦੀ ਪ੍ਰੋਪਰਲੀ, ਇਹ ਸਾਨੂੰ ਜਦ ਤੱਕ ਐਟਲੀਸਟ ਹੋਰ ਕੁਛ ਨਾ, ਅਸੀਂ ਜਦ ਤੱਕ ਵੋਟ ਨਹੀਂ ਪੈਂਦੇ ਤਦ ਤੱਕ ਤਾਂ ਸਾਨੂੰ ਇਹ ਮਹਿਸੂਸ ਕਰਾ ਦੇਣ, ਨਹੀਂ ਜੀ ਗੁਰਦੇਵ ਨਗਰ ਵਾਸੀਓ ਤੁਸੀਂ ਬਿਲਕੁਲ ਸਿਕਿਉਰ ਹੋ। ਅਸੀਂ ਕੋਈ ਵੀਵੀਆਈਪੀ ਕਲਚਰ ਨਹੀਂ ਚਾਹੁੰਦੇ, ਅਸੀਂ ਇਹ ਨਹੀਂ ਚਾਹੁੰਦੇ ਸਾਡੇ ਹਰ ਘਰ ਦੇ ਮੂਹਰੇ ਗਨਮੈਨ ਖੜੇ ਰਹਿਣ, ਇਹ ਨਹੀਂ ਅਸੀਂ ਚਾਹੁੰਦੇ, ਲੇਕਿਨ ਯੈਸ ਪੈਟਰੋਲਿੰਗ ਸਾਨੂੰ ਚਾਹੀਦੀ ਚਾਹੀਦੀ ਹੈ। ਜਿਹੜਾ ਰੋਜ਼ ਨਿਤ ਰੋਜ਼ ਦੇ ਛੋਟੀ ਮੋਟੀ ਛੁਟਪੁਟ ਘਟਨਾ ਵਾ, ਇਹ ਸਾਡੇ ਬਰਦਾਸ਼ਤ ਨਹੀਂ।
ਵੀ ਤੁਹਾਨੂੰ ਨੀ ਤੁਸੀਂ ਹੁਣ ਕੁਝ ਕਿਹਾ ਵੀ ਜਿੱਦਾਂ ਕਿ ਭਾਵੇਂ ਇਲੈਕਸ਼ਨਸ ਤੱਕ ਹੀ ਹੋ ਜੇ, ਪਰ ਉਸ ਤੋਂ ਬਾਅਦ ਜੇ ਫੇਰ ਹਟਦੇ ਨੇ, ਫਿਰ ਤੁਸੀਂ ਕਹੋਗੇ ਵੀ ਹਟਾਤੀ।
ਫਿਰ ਕੋਈ ਗੱਲ ਨਹੀਂ, ਸਾਲ ਬਾਅਦ ਫੇਰ ਵੀ ਆਣਾ, ਸਾਲ ਔਖੇ ਸੌਖੇ ਕੱਟ ਲਾਂਗੇ, ਫਿਰ ਉਦੋਂ ਦੇਖਾਂਗੇ ਇਹਨਾਂ ਨੂੰ। ਸਾਲ ਬਾਅਦ ਤਾਂ ਫਿਰ ਜਨਰਲ ਇਲੈਕਸ਼ਨ ਹੀ ਨੇ, ਫਿਰ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਤੇ ਆਣਾ, ਉਦੋਂ ਦੀ ਉਦੋਂ ਦੇਖਾਂਗੇ।
ਹੂੰ।
ਐਤਕੀ ਤਾਂ ਕੋਈ ਵੱਡੀ ਗੱਲ ਨਹੀਂ ਹੈ, ਜੋ ਹਿਸਾਬ ਕਿਤਾਬ ਚੱਲ ਰਿਹਾ, ਕਿਤੇ ਇਹ ਅੰਨਾ ਹਜ਼ਾਰੇ ਦੀ ਪਾਰਟੀ ਖੜੀ ਹੋਈ ਹੈ, ਕਿਤੇ ਲੋਕ ਹੀ ਨਾ ਇੰਨੇ ਕੁ ਸੱਤ ਜਾਣ ਕਿ ਉਹ ਆਪ ਹੀ ਕਹਿਣ ਚੱਲ ਬਈ।